ਅੱਜ ਅਸੀਂ ਪਿੰਡ ਪੂਰੇ ਗਿੱਲਾ ਥਾਣਾ ਰਮਦਾਸਾ ਜਿਹੜਾ ਮਸਬਾਹਤੀ ਦੇ ਵਿੱਚ ਆਇਆ ਤੇ ਇਥੋਂ ਦਾ ਇੱਕ ਲਿਸਟਡ ਹੈਗਾ ਪੈਲਰਸ ਸਮਗਲਰ ਆ ਗਗਨਦੀਪ ਸਿੰਘ ਸਨ ਆਫ ਇਕਬਾਲ ਸਿੰਘ ਇਹਦੇ ਖਿਲਾਫ 6 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 6 ਮੁਕਦਮੇ ਦਰਜ ਨੇ ਐਨਡੀਪੀਐਸ ਸੈਕਟਰ ਦੇ ਔਰ ਇਸ ਵਕਤੇ ਭਗੌੜਾਇਆ ਤੇ ਪੂਰੇ ਗਿੱਲਾ ਪੰਚਾਇਤ ਵੱਲੋਂ ਸੁਭੰਦਰ ਡਿਪਾਰਟਮੈਂਟ ਡੀਟੀਪੀਓ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਹੈ ਹੈਗਾ ਸਮਗਲਰ ਔਰ ਐਨਡੀਪੀ ਐਸ ਇੱਕ ਤੋਂ ਮਿਲੋ ਹੈਰਨ ਦੀ ਸਮਗਲਿੰਗ ਕਰਦਾ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ੱਤੇ ਨਾ ਨਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ ਹੈ ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਜਿਹੜਾ ਵੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ ਚ ਰੱਖਦਿਆਂ ਹੋਇਆਂ ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ ਉਹਦੇ ਤੋਂ ਬਾਅਦ ਅੱਜ ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਆ ਉਹ ਮਦਦ ਮੰਗੀ ਸੀ ਜੋ ਅੱਜ ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਆਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ ਕਿਉਂਕਿ ਉਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ ਤੇ ਉਹਨੂੰ ਗਿਰਾ ਦਿੱਤਾ ਤਾਂ ਕਿੰਨੇ ਮਾਮਲੇ ਇਸ ਤੇ ਦਰਜ ਹੋਏ ਕਿਸ ਤਰ੍ਹਾਂ ਇਹਦੇ ਤੇ ਮੁਕਸਰ ਸਾਹਿਬ ਤੇ ਜਲੰਧਰ ਰੂਲਰ ਤੇ ਇਸ ਤੋਂ ਇਲਾਵਾ ਅਮਸਰ ਦੇ ਆਤੀ ਦੇ ਚਾਟੀਵਨ ਥਾਣੇ ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ 6 ਮਕਦਮੇ ਦਰਜ ਨੇ ਐਨਡੀਪੀਐਸ ਸੈਕਟ ਦੇ ਤੇ ਔਰ ਇਸ ਵਕਤੇ ਕਮਰਸ਼ੀਅਲ ਕੁਆਂਟੀਟੀ ਚ ਭਗੌੜਾ ਹੈ ਠੀਕ ਹੈ ਸਰ ਔਰ ਨਸ਼ਾ ਤਸਕਰਾਂ ਨੂੰ ਕੀ ਸਜ਼ਾ ਹੈ ਪੁਲਿਸ ਤੁਹਾਡੇ ਮਾਧਿਅਮ ਰਾਹੀਂ ਇਹ ਨਸ਼ਾ ਤਸਕਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹੋ ਜਿਹੇ ਮਾੜਾ ਕੰਮ ਕਰਦੇ ਨੇ ਉਹਨਾਂ ਵਾਸਤੇ ਦੋ ਹੀ ਗੱਲਾਂ ਨੇ ਜਾਂ ਤੇ ਉਹ ਕੰਮ ਛੱਡ ਕੇ ਤੇ ਮੁਕਤ ਹਾਰੇ ਚ ਸ਼ਾਮਲ ਹੋ ਜਾਣ ਨਹੀਂ ਤੇ ਜੇਲ੍ਹ ਚ ਜਾਣ ਲਈ ਤਿਆਰ ਰਹਿਣ ਔਰ ਇਸ ਤਰੀਕੇ ਨਾਲ ਅਸੀਂ ਸਬਡਿਵੀਜ਼ਨ ਅਜਨਾਲਾ ਦੇ ਏਰੀਆ ਚ ਹੋਰ ਵੀ ਕਰੀਬ ਕਾਫੀ ਜਿਹੜੀਆਂ ਇਹੋ ਜੀਆਂ ਜਗ੍ਹਾ ਅਸੀਂ ਉਹ ਸ਼ਨਾਖਤ ਕੀਤੀਆਂ ਨੇ ਜਿੱਥੇ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਸਮਗਲਰ ਨੇ ਉਹਨਾਂ ਦੇ ਖਿਲਾਫ ਇਹੋ ਜੀ ਸਖਤ ਕਾਰਵਾਈ ਜਿਹੜੀ ਹੈ ਹੁੰਦੀ ਰਹੇਗੀ